ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਕਰ ਰਹੇ ਸੀਗੇ ਕੱਪੜਿਆਂ ਦੀ ਧੋ ਧਵਾਈ, ਕਿਉਂਕਿ ਭਾਰੀ ਕੰਬਲ ਆਪਾਂ ਨੇ ਸੋਚਿਆ ਵੀ ਧੋ ਕੇ ਹੈ ਨਾ ਉਹਦੇ ਉੱਪਰ ਸਾੜ ਚੜਾ ਕੇ ਰੱਖ ਦਈਏ, ਥੋੜ੍ਹੀ ਜਿਹੀ ਠੰਡ ਲੱਗਦੀ ਆ ਹੁਣ ਏਸੀ ਵਾਲੇ ਕੰਬਲ ਤੇ। ਹਾਂਜੀ, ਤੇ ਉਹ ਆਪਾਂ ਧੋਣ ਲੱਗ ਰਹੇ ਸੀ। ਪਹਿਲਾਂ ਮੈਂ ਕੱਪੜੇ ਧੋਣ ਲੱਗ ਗਈ ਸੂਟ ਆਪਣੇ, ਤੇ ਉਹਨਾਂ ਨੂੰ ਕੁਚਲਣ ਲੱਗ ਗਈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕਿੰਨੇ ਭਾਰੇ ਤੋਂ ਭਾਰਾ ਕੰਬਲ ਵੀ ਆਪਾਂ ਨਾ ਵਧੀਆ ਸੌਖੇ ਤਰੀਕੇ ਨਾਲ ਘਚੱਲ ਸਕਦੇ ਹਾਂ, ਜਿੱਦਾਂ ਮੈਂ ਘਚੱਲਦੀ ਹੁੰਦੀ ਹਾਂ, ਅਤੇ ਇਕੱਲੇ ਜਾਣੇ ਘਚੱਲ ਸਕਦੇ ਹਾਂ, ਨਹੀਂ ਤਾਂ ਆਪਾਂ ਨੂੰ ਦੋ ਜਾਣਿਆਂ ਤੋਂ ਕੰਬਲ ਨਿਚੋੜੀਦਾ, ਦੋ ਜਾਣੇ ਹੀ ਆਪਾਂ ਲਤੜ ਕੇ ਘਚੱਲ ਦਿਆਂਗੇ ਅਤੇ ਆਪਾਂ ਬਹੁਤ ਸੌਖੇ ਤਰੀਕੇ ਨਾਲ ਘਚੱਲ ਸਕਦੇ ਹੈਗੇ। ਹਾਂਜੀ, ਅਤੇ ਆਪਾਂ ਕੱਪੜੇ ਘਚੱਲਦੇ ਸੀ ਪਹਿਲਾਂ। ਉਸ ਤੋਂ ਬਾਅਦ ਮੇਰੀ ਬੈੱਡਾਂ ਦੀ ਚਾਦਰ ਧੋਣੀ ਪਾਈ ਪਈ ਸੀਗੀ, ਉਹ ਮੈਂ ਸੁਕਾ ਦਿੱਤੀ ਸੀ, ਉਹ ਕੱਢਣ ਲੱਗ ਗਈ। ਸਾਡੀ ਮਸ਼ੀਨ ਦੇਖੋ ਤੁਸੀਂ, ਟੁੱਟ ਰਹੀ ਆ ਵਿਚਾਰੀ, ਹੁਣ ਤਾਂ ਨਵੀਂ ਲੈ ਕੇ ਆਉਣੀ ਆ। ਹਾਂ, ਇਹ ਆਪਣੇ ਸੀਗਾ ਪ੍ਰੈਸ ਟੇਬਲ ਦਾ ਕਵਰ ਬਣਾਇਆ ਹੋਇਆ ਸੀ ਮੈਨੇ ਉੱਪਰ ਚੜਾਉਣ ਵਾਸਤੇ, ਪ੍ਰੈਸ ਕਰਨੀ ਸੌਖੀ ਹੋ ਜਾਂਦੀ ਹੈ। ਖੇਸ ਦਾ ਬਣਾਇਆ ਹੋਇਆ ਸੀਗਾ, ਨਾਲੇ ਉੱਪਰ ਚੜ੍ਹ ਜਾਂਦਾ, ਨਾਲੇ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਨਾ ਹਿਲਦਾ ਨਹੀਂ ਬਿਲਕੁਲ ਵੀ, ਵਧੀਆ ਪ੍ਰੈਸ ਹੋ ਜਾਂਦੀ ਹੈ। ਹਾਂਜੀ, ਆਪਾਂ ਬੈਡਾਂ ਦੀ ਚਾਦਰ ਲੈਤੀ ਸੁਕਾ। ਉਸ ਤੋਂ ਬਾਅਦ ਦੇਖੋ ਤੁਸੀਂ ਕਿੰਨਾ ਭਾਰੀ ਕੰਬਲ ਹੈਗਾ, ਪਰ ਇਹ ਸਾਰਾ ਮੈਂ ਇੱਦਾਂ ਹੀ ਮਸ਼ੀਨ ਵਿੱਚ ਹੀ ਘਚੱਲੂੰਗੀ। ਇੱਕ ਪਾਸੇ ਆਪਾਂ ਮੋਟਰ ਛੱਡ ਲੈਂਦੇ ਹਾਂ, ਇੱਕ ਪਾਸੇ ਆਪਾਂ ਪਾਣੀ ਕੱਢਣ ਵਾਲਾ ਬਟਨ ਦੱਬ ਦਿੰਦੇ ਹਾਂ ਅਤੇ ਉੱਧਰੋਂ ਨਾਲ ਇਹਨੂੰ ਗੇੜਾ ਆਉਣ ਲੱਗ ਜਾਂਦਾ ਹੈਗਾ। ਅਤੇ ਫਿਰ ਦੇਖੋ ਤੁਸੀਂ ਬਹੁਤ ਹੀ ਵਧੀਆ ਅਤੇ ਸੌਖੇ ਤਰੀਕੇ ਨਾਲ ਪਾਣੀ ਨਿਕਲ ਜਾਂਦਾ ਹੈਗਾ, ਬਹੁਤ ਸੋਹਣਾ ਘਚੱਲਿਆ ਜਾਂਦਾ ਹੈਗਾ ਇਸ ਤਰੀਕੇ ਨਾਲ ਆਪਣਾ, ਜੇ ਆਪਾਂ ਇਸ ਤਰੀਕੇ ਨਾਲ ਘਚੱਲਾਂਗੇ। ਅਤੇ ਇਸੇ ਹੀ ਤਰੀਕੇ ਨਾਲ ਮੈਂ ਘਚੱਲਦੀ ਹੈਗੀ ਆ। ਦੇਖੋ ਤੁਸੀਂ, ਹਾਲੇ ਤਾਂ ਝੱਗ ਬਣ ਰਹੀ ਸੀਗੀ, ਬਸ ਇਹਦਾ ਪਾਣੀ ਕੱਢੀ ਜਾਣਾ, ਮੋਟਰ ਆਪਾਂ ਛੱਡੀ ਰੱਖਣੀ ਆ। ਦਸ ਤੋਂ ਪੰਦਰਾਂ ਮਿੰਟ ਜ਼ਰੂਰ ਲੱਗਦੇ ਨੇ, ਪਾਣੀ ਜ਼ਰੂਰ ਜ਼ਿਆਦਾ ਲੱਗਦਾ ਗਾ, ਪਰ ਘਚੱਲਿਆ ਬਹੁਤ ਸੋਹਣਾ ਜਾਂਦਾ। ਇਕੱਲੇ ਨੂੰ ਜਾਣੇ ਨੂੰ ਬਿਲਕੁਲ ਨਹੀਂ ਔਖਾ ਹੁੰਦਾ, ਆਪਾਂ ਵਧੀਆ ਸੌਖੇ ਤਰੀਕੇ ਨਾਲ ਘਚੱਲ ਲੈਂਦੇ ਹਾਂ ਆਪਣੇ ਕੱਪੜਿਆਂ ਨੂੰ। ਹਾਂਜੀ, ਤੁਸੀਂ ਦੇਖੋ ਵੀ ਐਵੇਂ ਤਾਂ ਹੈਗਾ ਸੀਗਾ ਵੀ ਪਾਣੀ ਨਾ ਘਸਮੈਲਾ ਹੋ ਰਿਹਾ ਸੀ, ਕਿਉਂਕਿ ਮੈਲ ਹੀ ਬਹੁਤ ਸੀਗੀ। ਆਪਾਂ ਸਾਰੀ ਗਰਮੀ ਹੈ ਨਾ ਏਸੀ ਵਾਲਾ ਕੰਬਲ ਲੈਂਦੇ ਹਾਂ। ਇੱਕ ਵਾਰ ਮੈਂ ਪਹਿਲਾਂ ਧੋ ਦਿੱਤਾ ਸੀ, ਵੈਸੇ ਤਾਂ ਦੋ ਕੁ ਮਹੀਨੇ ਹੋ ਗਏ ਸੀ ਇਹਨੂੰ ਧੋਤੇ ਨੂੰ, ਅਤੇ ਉਸ ਤੋਂ ਬਾਅਦ ਹੁਣ ਫੇਰ ਮੈਲਾ ਹੋ ਰਿਹਾ ਸੀ ਇਹ ਕੰਬਲ, ਅਤੇ ਮੈਂ ਸੋਚਿਆ ਵੀ ਚਲੋ ਹੁਣ ਫਿਰ ਧੋ ਲਾਂ ਮੈਂ ਇਹਨੂੰ ਵੀ, ਕਿਉਂਕਿ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਕਵਰ ਚੜ੍ਹਾ ਦਿਆਂਗੇ, ਅਤੇ ਕਿਉਂਕਿ ਹੁਣ ਠੰਡ ਲੱਗਦੀ ਹੈਗੀ। ਹਾਂਜੀ, ਉਹ ਆਪਾਂ ਪਾਣੀ ਦਿੱਤਾ ਸੀ ਸਾਰਾ ਕੱਢ, ਉਸ ਤੋਂ ਬਾਅਦ ਦੁਬਾਰਾ ਫਿਰ ਮੋਟਰ ਛੱਡ ਲਈ। ਤੁਸੀਂ ਦੇਖੋ ਵੀ ਹੁਣ ਸਾਫ਼ ਪਾਣੀ ਆ ਰਿਹਾ ਸੀ ਬਿਲਕੁਲ, ਅਤੇ ਆਪਾਂ ਇਹਦਾ ਤਿੰਨ ਵਾਰ ਚਾਰ ਵਾਰ ਪਾਣੀ ਇੱਦਾਂ ਕੱਢਿਆ ਅਤੇ ਇੱਦਾਂ ਹੀ ਮੋਟਰ ਛੱਡ ਕੇ ਆਪਾਂ ਪਾਣੀ ਕੱਢੀ ਜਾਂਦੇ ਸੀਗੇ ਇਹਦਾ। ਅਤੇ ਨਾਲੇ ਇਹ ਨਾ ਇੱਦਾਂ ਜਦੋਂ ਆਪਾਂ ਇੱਦਾਂ ਗੇੜੇ ਦਿੰਦੇ ਹੈਗੇ, ਇੱਦਾਂ ਹੀ ਵਧੀਆ ਸੌਖੇ ਤਰੀਕੇ ਨਾਲ ਘਚੱਲਿਆ ਜਾਂਦਾ ਹੈਗਾ। ਹਾਂਜੀ, ਅਤੇ ਵਧੀਆ ਸੌਖਾ ਤਰੀਕਾ ਰਹਿੰਦਾ ਇਸ ਤਰ੍ਹਾਂ ਤਰੀਕੇ ਨਾਲ ਘਚੱਲਣ ਨਾਲ। ਆਪਾਂ ਭਾਰੇ ਤੋਂ ਭਾਰਾ ਕੰਬਲ ਵੀ ਇੱਦਾਂ ਹੀ ਘਚੱਲ ਲੈਂਦੇ ਹਾਂ। ਮੈਂ ਦੂਸਰਾ ਜਿਹੜਾ ਸਰਦੀਆਂ ਵਾਲਾ ਕੰਬਲ ਹੁੰਦਾ, ਉਹ ਵੀ ਮੈਂ ਇੱਦਾਂ ਹੀ ਘਚੱਲਦੀ ਹਾਂ। ਮੈਂ ਵੀ ਉਹ ਨਹੀਂ ਹੈਗਾ ਵੀ ਆਪਾਂ ਟੱਬ 'ਚ ਪਾਓ ਜਾਂ ਲਾਤੜੋ ਉਹਨੂੰ ਫੇਰ ਘਚੱਲੀਏ, ਨਾ ਬਈ ਉੱਦਾਂ ਨਹੀਂ ਹੁੰਦਾ। ਉੱਦਾਂ ਤਾਂ ਸਾਰੇ ਭਿੱਜ ਜਾਂਦੇ ਆ, ਨਾਲੇ ਦੋ ਜਾਣੇ ਤਾਂ ਚਾਹੀਦੇ ਚਾਹੀਦੇ ਨੇਗੇ ਉੱਦਾਂ ਇਹਦੇ ਵਿੱਚ। ਤੁਸੀਂ ਆਹ ਦੇਖੋ ਕਿੰਨਾ ਪਾਣੀ ਸਾਫ਼ ਆ ਰਿਹਾ ਸੀਗਾ। ਮੈਂ ਆਹ ਦੇਖੋ ਤੁਸੀਂ ਦਿਖਾ ਰਹੀ ਹਾਂ ਤੁਹਾਨੂੰ, ਬਹੁਤ ਪਾਣੀ ਸਾਫ਼ ਹੋ ਗਿਆ ਸੀ ਇੱਦਾਂ।
ਤੇ ਹੁਣ ਆਪਾਂ ਚੱਲ ਰਿਹਾ ਸੀਗਾ, ਉਸ ਤੋਂ ਬਾਅਦ ਆਪਾਂ ਕਰ ਦਿਆਂਗੇ ਮੋਟਰ ਬੰਦ। ਮੋਟਰ ਬੰਦ ਕਰਨ ਤੋਂ ਬਾਅਦ ਆਪਾਂ ਇਹਦਾ ਸਾਰਾ ਪਾਣੀ ਕੱਢ ਦਿਆਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਸੁਕਾਉਣ ਵਾਲੇ ਵਿੱਚ ਪਾ ਦਿਆਂਗੇ। ਦੇਖੋ ਤੁਸੀਂ, ਬਿਲਕੁਲ ਸੌਖੇ ਤਰੀਕੇ ਨਾਲ ਆਪਣੇ ਆਪ ਸੁੱਕ ਜੂ ਫਿਰ ਇਹ। ਹਾਂਜੀ, ਤੇ ਆਪਾਂ ਹੁਣ ਕੰਬਲ ਦਿੱਤਾ ਸੀ ਇੱਧਰੋਂ ਸੁਕਾ, ਪਾਣੀ ਕੱਢਤਾ ਸੀ। ਉਸ ਤੋਂ ਬਾਅਦ ਇੱਦਾਂ ਹੀ ਆਪਾਂ ਸੁੱਕਣ ਵਾਲੇ ਵਿੱਚ ਸੁੱਟਤਾ ਤੇ ਇੱਦਾਂ ਧੋਣ ਨਾਲ ਨਾ ਬਹੁਤ ਹੀ ਆਸਾਨ ਹੋ ਜਾਂਦਾ ਆਪਾਂ ਨੂੰ ਕੰਬਲ ਧੋਣਾ ਤੇ ਨਾਲੇ ਆਪਣਾ ਵਧੀਆ ਨਿਖਰ ਜਾਂਦਾ ਗਾ। ਤੇ ਆਹ ਦੇਖੋ ਤੁਸੀਂ, ਉੱਪਰ ਪਾਣੀ ਆ ਰਿਹਾ ਸੀ, ਬਿਲਕੁਲ ਝੱਗ ਨਹੀਂ ਸੀ ਬਣ ਰਹੀ, ਵਧੀਆ ਝੱਲਿਆ ਗਿਆ। ਆਪਾਂ ਛੱਡਤੀ ਹੁਣ ਮਸ਼ੀਨ ਦਾ ਬਟਨ ਸੁਕਾਉਣ ਵਾਸਤੇ, ਡਰਾਇਰ ਵਾਸਤੇ। ਆਹ ਦੇਖੋ ਤੁਸੀਂ, ਚੱਲ ਪਈ ਮਸ਼ੀਨ। ਮੈਂ ਇੱਦਾਂ ਹੀ ਧੋਣੀ ਆ ਆਪਦੇ ਕੰਬਲ ਕੁੰਬਲ ਵਗੈਰਾ, ਬਈ ਇੱਦਾਂ ਹੀ ਸੌਖੇ ਰਹਿੰਦੇ ਨੇਗੇ। ਤੇ ਉੱਦਾਂ ਤਾਂ ਜਿੱਦਾਂ ਆਪਾਂ ਟੱਬ 'ਚ ਪਾ ਕੇ ਲਤੜਦੇ ਆ ਨਾ, ਉੱਦਾਂ ਤਾਂ ਸਾਰੇ ਭਿੱਜ ਜਾਈਦੇ ਨੇ, ਉੱਦਾਂ ਤਾਂ ਦੋ ਜਣੇ ਚਾਹੀਦੇ ਨੇ। ਹਾਂਜੀ, ਤੇ ਰਾਤ ਹਰਕੀਰਤ ਦੀ ਵਰਦੀ ਧੋ ਕੇ ਪਈ ਸੀ ਮੈਂ, ਉਹ ਹਰਕੀਰਤ ਦੀ ਵਰਦੀ ਗਈ ਸੀ ਸੁੱਕ। ਹੁਣ ਮੈਂ ਹਰਕੀਰਤ ਦੇ ਕੱਪੜੇ ਪਾ ਰਹੀ ਸੀ ਸੁੱਕਣੇ। ਉਸ ਤੋਂ ਬਾਅਦ ਜੋ ਮੈਂ ਬੈੱਡਾਂ ਦੀ ਚਾਦਰ ਪਾਈ ਸੀ, ਉਹ ਵੀ ਸੁੱਕਣੇ ਪਾਉਣੀ ਸੀ। ਇਹ ਹਰਕੀਰਤ ਦੇ ਨਿੱਕੇ ਨਿੱਕੇ ਕੱਪੜੇ ਨੇਗੇ, ਦੋ ਜਾਂ ਤਿੰਨ ਸੂਟ ਘਰ ਹੀ ਦਿੰਦਾ। ਜਿਸ ਦਿਨ ਛੁੱਟੀ ਹੁੰਦੀ ਉਸ ਦਿਨ ਤਾਂ ਇਹਦੇ ਚਾਰ ਚਾਰ ਸੂਟ ਹੋ ਜਾਂਦੇ ਨੇਗੇ, ਕਿਉਂਕਿ ਲਵੇੜਦਾ ਹੀ ਬਹੁਤ ਆ, ਰੇਤੇ ਉੱਪਰ ਸਾਰਾ ਦਿਨ ਖੇਡਦਾ। ਵੈਸੇ ਮੈਂ ਮਿੱਟੀ ਤੋਂ ਖੇਡਣ ਤੋਂ ਕਦੇ ਵੀ ਰੋਕਿਆ ਨਹੀਂ, ਕਿਉਂਕਿ ਮਿੱਟੀ ਨਾਲ ਖੇਡਣ ਨਾਲ ਬੱਚਾ ਤੰਦਰੁਸਤ ਰਹਿੰਦਾ ਹੈਗਾ। ਹਾਂਜੀ, ਤੇ ਆਪਾਂ ਕੱਪੜੇ ਸੁੱਕਣੇ ਪਾ ਰਹੇ ਸੀਗੇ। ਇੱਧਰ ਮੈਂ ਦੋ ਤਣੀਆਂ ਬੰਨੀਆਂ ਹੋਈਆਂ ਨੇ। ਇੱਧਰ ਧੁੱਪ ਬਹੁਤ ਰਹਿੰਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਰਹਿੰਦੀ ਆ। ਤੇ ਇੱਧਰ ਹੀ ਫਿਰ ਮੈਂ ਮਤਲਬ ਕਿ ਛੋਟੇ ਛੋਟੇ ਕੱਪੜੇ ਇੱਧਰ ਹੀ ਪਾ ਦਿੰਦੀ ਹੈਗੀ, ਵਧੀਆ ਹੀ ਸੁੱਕ ਜਾਂਦੇ ਨੇ ਆਸਾਨ ਤਰੀਕੇ ਨਾਲ। ਤੇ ਆ ਤੁਸੀਂ ਦੇਖੋ, ਮੈਂ ਇੱਥੇ ਪਾ ਰਹੀ ਹਾਂ ਸੁੱਕਣੇ ਕੱਪੜੇ। ਉਸ ਤੋਂ ਬਾਅਦ ਜੋ ਕਿ ਆਪਣਾ ਇੰਨੇ ਇੰਨੇ 'ਚ ਆਪਣਾ ਕੰਬਲ ਨੇ ਸੁੱਕ ਜਾਣਾ, ਪਾਣੀ ਕੱਢ ਦੇਣਾ ਮਸ਼ੀਨ ਨੇ ਉਹਦਾ, ਬਿਲਕੁਲ ਸਾਫ਼ ਕਰ ਦੇਣਾ। ਉਸ ਤੋਂ ਬਾਅਦ ਆਪਾਂ ਉਹ ਕੰਬਲ ਪਾ ਦਿਆਂਗੇ। ਹਾਂਜੀ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਹਾਂਜੀ, ਤੇ ਹੁਣ ਆਪਾਂ ਪਾਉਣ ਲੱਗੇ ਸੀ ਬੈੱਡ ਸ਼ੀਟ ਸੁੱਕਣੀ। ਇਹ ਵੀ ਧੋਤੀ ਹੋਈ ਸੀਗੀ। ਇਹਦੇ ਨਾ ਮੈਂ ਤੁਹਾਨੂੰ ਦਿਖਾਈ ਸੀ ਵੀਡੀਓ ਤੇ ਵੀ ਆਪਾਂ ਇਹਦੇ ਆਪ ਪਲਾਸਟਿਕ ਨਾਲ ਲੜ ਮੋੜੇ ਸੀਗੇ ਤੇ ਬਹੁਤ ਹੀ ਵਧੀਆ ਰਹਿੰਦੀ ਆ, ਬਿਲਕੁਲ ਬਲ ਨਹੀਂ ਪੈਂਦੇ ਜਦੋਂ ਆਪਾਂ ਇਹਨੂੰ ਵਿਛਾ ਦਿੰਦੇ ਆ ਤੇ ਇਹ ਵਧੀਆ ਉੱਦਾਂ ਦੀ ਉੱਦਾਂ ਟਾਈਟ ਦੀ ਟਾਈਟ ਹੀ ਰਹਿੰਦੀ ਹੈਗੀ। ਹਾਂਜੀ, ਤੇ ਆਹ ਦੇਖੋ ਤੁਸੀਂ, ਕੰਬਲ ਗਿਆ ਸੀ ਆਪਣਾ ਸੁੱਕ। ਐਦਾਂ ਨਹੀਂ ਸੀ ਵੀ ਛੋਟਾ ਜਿਹਾ ਕੰਬਲ ਸੀਗਾ ਵੀ ਤੁਸੀਂ ਸੋਚੋ ਵੀ ਛੋਟਾ ਜਿਹਾ ਕੰਬਲ ਸੀ ਵੀ ਇੱਦਾਂ ਝੱਲੇ ਹੀ ਜਾਂਦਾ ਗਾ, ਤੇ ਪੂਰਾ ਭਾਰੀ ਤੇ ਵੱਡਾ ਕੰਬਲ ਸੀਗਾ। ਤੁਸੀਂ ਦੇਖੋ, ਮੇਰੇ ਤੋਂ ਸੁੱਕਣਾ ਵੀ ਮਸਾਂ ਪੈ ਰਿਹਾ ਸੀਗਾ। ਤੇ ਆਹ ਦੇਖੋ ਤੁਸੀਂ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ, ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕੀਤਾ।